ਸਤਿ ਸ਼੍ਰੀ ਅਕਾਲ ਦੋਸਤੋ ਪਿਆਰ ਭਰੀ ਫਤਿਹ ਕੁਲ ਕਰੇ ਪਰਫੈਕਟ ਤੁਹਾਡਾ ਸਾਡੇ ਚੈਨਲ ਸਵਾਗਤ ਹੈ ਤੁਸੀਂ ਜੁੜ ਗਏ ਹੋ ਤੀਨ ਫੋਲਡ ਦੇ ਨਾਲ ਅੱਜ ਆਪਾਂ ਗੱਲ ਕਰਾਂਗੇ ਜਫਰਨਾਮੇ ਦੀ ਜੋ ਧੰਨ ਸ਼੍ਰੀ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੰਗਜੀਤ ਜੀ ਨੂੰ ਲਿਖਿਆ ਸੀ ਕਿ ਉਹ ਜਫਰਨਾਮਾ ਪੜ੍ਹ ਕੇ ਰੰਗਜੀਤ ਮੁੜ ਕੇ ਉੱਠ ਰ ਸਕਿਆ ਤੇ ਉਹਦੇ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਾਂ ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਲਾਪ ਤੋਂ ਪਹਿਲਾਂ ਉਹੋ ਪਰਲੂਕ ਸੁਧਾਰ ਗਿਆ ਤੇ ਉਹਦੀ ਮੌਤ ਦਾ ਵੀ ਇੰਤਕਾਮ ਕਿਵੇਂ ਹੋਇਆ ਇਸ ਜ਼ਫਰਨਾਮੇ ਵਿੱਚ ਲਿਖਿਆ ਕੀ ਸੀ ਤੇ ਅਰੰਗਜੀਤ ਨੂੰ ਕਿਹਾ ਕੀ ਗਿਆ ਸੀ ਉਹ ਜ਼ਫਰਨਾਮੇ ਦੀ ਵੀਡੀਓ ਆ ਤੇ ਵੀਡੀਓ ਪੂਰੀ ਵੇਖਿਓ ਤੇ ਕਮੈਂਟ ਬਾਕਸ ਵਿੱਚ ਪਾਹੇ ਗੁਰੂ ਦੀ ਸਾਂਝ ਜ਼ਰੂਰ ਪਾਓ ਦਿਨ ਦੁਨੀਆ ਦੇ ਮਾਲਕ ਦੀਨੇ ਕਾਂਗੜ ਜ਼ਫਰਨਾਮਾ ਲਿਖਦੇ ਨੇ ਅਰੰਗਜੀਤ ਨੂੰ ਭਾਈ ਦਇਆ ਸਿੰਘ ਉਹ چٹھی لے کے نو نکلے کچھ وقت لگ گیا جیب ملیا جدوں ملاب ہویا ہوا وہ نامہ دتا کلا کلا بند بڑے دھیان سنیا جیب نے دھیان پڑیا اور بادشاہ نے فارسی چ لکھ کے بے کیا سی

ਉਲਟਾ ਅਸੀਂ ਕਸਮਾਂ ਤੋੜ ਦਿਤੀਆਂ ਜਦੋਂ ਇਹ ਮੰਦ ਪੜਿਆ ਰਿਹਾ ਕਲਗੀਧਰ ਮਹਾਰਾਜ ਦਾ ਲਿਖਿਆ ਹਰਾਮ ਕਸਕੇ ਕੌਲੇ ਬੁਰਾ ਆਏ ਦਸ਼ ਨਜ਼ੂ ਬਸਨੂ ਕੁਸ਼ਤਨੀ ਬਾਇ ਦਸ਼ ਕੰਦੇ ਔਰੰਗਜ਼ੇਬ ਹਰ ਉਹ ਆਦਮੀ ਜਿਹੜਾ ਕੁਰਾਨ ਦੀ ਕਸਮ ਛੇਠ ਆ ਜਾਂਦਾ ਹੈ ਉਹਨੂੰ ਮਾਰੀਦਾ ਨਹੀਂ

ਪਰ ਮੈਂ ਜਗਤ ਗੁਰੂ ਹੋਣ ਦੇ ਨਾਤੇ ਹਰ ਧਰਮ ਦੇ ਧਾਰਮਿਕ ਗ੍ਰੰਥ ਦਾ ਅਦਬ ਕਰਦਾ ਹਾਂ ਤੁੰਕਾ ਸਮਸੌੜੀਏ ਤੋ ਖਾ ਦਤਾ ਹੈ ਹਮਲਾ ਕੀਤਾ ਪਿੱਛੇ ਅੱਗੇ ਲੜਕਾਰਦੇ ਨੇ ਜਿਸ ਬਾਪ ਦੇ ਚਾਰ ਲਾਲ ਮਿੱਟੀ ਹੋ ਗਏ ਹੋਣ ਮਿਟ ਗਏ ਹੋਣ ਜੇ ਦੀ ਗੋਲ ਮਿਟ ਗਈ ਹੋਵੇ للکار سکتا وہ ٹکرا مار کے کد چ مر جائے گا گوبن سنگھ کوئی آم انسان تھوڑی ہے یہ دکھ سکتا کوئی اثر نہیں کہ مردی کے اخروشا کنی فروزا کنی بہادری ہے چار چنگیاڑیاں نہیں بجائیں یعنی مرم ਇਹ ਗੁਰੂ ਗੋਬਿੰਦ ਸਿੰਘ ਇੱਕ ਖਾਲਸਾ ਪੰਥ ਪਾਵੜ ਬਣ ਕੇ ਮੱਚ ਰਿਆ ਜਿਹੜਾ ਤੇਰੇ ਦਿੱਲੀ ਦੇ ਤਖਤ ਨੂੰ ਸਾੜ ਕੇ ਸੁਭਾ ਕਰੇਗਾ ਜਿਹੜਾ ਸੁਧਕੇ ਚੂ ਮੱਚਗਾ ਕੁਸਤੇ ਚਾਰ ਕੇ ਭਾਗੀ ਵਿਵਾਦ ਉਸ ਤੋਂ ਪੇਚੀ ਤੇ ਮਾਰ ਤੂੰ ਮੇਰੇ ਚਾਰ ਬੱਚੇ ਮਾਰੇ ਨੇ ਹਰੇ ਗੁੰਦਲੀਆ ਸੱਪ ਗੁਰੂ ਗੋਬਿੰਦ ਸਿੰਘ ਜਿੰਦਾ ਹੈ خالسا سنت میرا کنڈلی سب چند تختنا چور کرے گا کر اورنگزیب آلمیدار دورست دورست دینگزیب دنیا کا بادشاہ حاکم ہے یہ گلتے ٹھیک ہے ਪਰ ਤੂੰ ਧਰਮੀ ਨਹੀਂ ਹੈ ਸੱਚੇ ਧਰਮ ਤੋਂ ਕੋਹਾਂ ਦੂਰ ਹੈ ਉਹ ਬਾਦਸ਼ਾਹ ਹੀ ਕਹਦਾ ਜਿਹੜਾ ਨਿਆਣਾ ਨਾ ਕਰੇ ਲਿਬਾਸ ਤੇਰਾ ਧਾਰਮਕ ਹੈ ਲੋਕਾਂ ਸਾਹਮਣੇ ਕੁਰਾਨ ਲਿਖਦਾ ਹੈ ਕਰਤੂਤ ਤੇਰੀ ਧਾਰਮਕ ਨਹੀਂ ਹੁਣ ਜਿਹੜਾ ਧਰਮੀ ਬੰਦਾ ਉਹ ਸਮਝਦਾ ਹੈ ਵੀ Hindu ਕੀ Musalman ਕੀ Sikh ਕੀ Isai ki Yahudi ki ਜਿੰਨੀ ਵੀ ਇਹ ਫਲਵਾੜੀ ਹੈ ਰੱਬ ਦੀ ਤੇ ਪੈਦਾ ਕੀਤੀ ਹੈ ਫੇਰ ਉਖਾੜ ਕੇ ਕਿਉਂ ਜੇ ਕੋਈ ਕਬੂਲ ਕਰ ਲਵੇ ਤੁਹਾਡਾ ਧਰਮ ਤੇ ਠੀਕ ਹੈ ਤੁਹਾਡੀ ਗਿਣਤੀ ਵੱਧ ਜਾਵੇ ਇਹ ਕੀ ਗੱਲ ਵੀ ਕਿਸੇ ਦੀ ਆਰਥਿਕ ਮੰਦੀ ਵੇਖ ਕੇ ਉਹਨੂੰ ਖਰੀਦੋ ਲਾਲਚ ਦਓ ਪੈਸੇ ਦਿਓ ਉਹਦਾ ਧਰਮ ਤਬਦੀਲ ਕਰੋ

ਤੇ ਤਾਕਤਾਂ ਇਹ ਦੌਲਤਾਂ ਇਹ ਸ਼ੋਰ ਤਾਂ ਸਦਾ ਨਹੀਂ ਰਹਿੰਦੀਆਂ ਮੇਰਾ ਸੁਭਾਅ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ ਸਾਰਿਆਂ ਵਿੱਚ ਮੇਰੀ ਨਿਰਗੁਣ ਜੋਤ ਸਮਾਈ ਹੈ ਤਾਂ ਹੀ ਮੈਂ ਤੇਰੇ ਧਾਰਮਿਕ ਗ੍ਰੰਥ ਦਾ ਅਦਬ ਕੀਤਾ ਸੀ ਮੈਂ ਜਾਣਦਾ ਸੀ ਕਹਿੰਦੇ ਤੂੰ ਪਹਿਮਾਸ਼ੀ ਕਰਦਾ ਤੂੰ ਵਾਦੇ ਤੋੜਨ ਵਾਲਾ ਬੰਦਾ ਹੈ ਵੈਸੇ ਵਾਣੀ ਚ ਵੀ ਬਾਦਸ਼ਾਹ ਲਿਖਦੇ ਨੇ ਕਹਿੰਦੇ ਮੇਰਾ ਇਦਾਂ ਦਾ ਸੁਹਾਏ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ ਹਿੰਦੂ ਤੁਰਕ ਕੋ ਉਰਾਫੀ ਇਮਾਮ ਸਾਫੀ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਸਾਰਿਆਂ ਚ ਪ੍ਰਭੂ ਵਸਦਾ ਹੈ ਇਹ ਧਰਮੀ ਬੰਦਿਆਂ ਦੀ ਖੇਡ ਹੈ ਤੂੰ ਧਰਮ ਤੋਂ ਕੋ ਹਾ ਦੂਰ ਹੈ ਜਿਵੇਂ ਜਿਵੇਂ ਪੰਥ ਵੱਧਦਾ ਗਿਆ ਬਿਮਾਰੀ ਦੀ ਹਾਲਤ ਵਿੱਚ ਇਹਨੂੰ ਇਹ ਜ਼ਫਰਨਾਮਾ ਮਿਲਿਆ ਸੀ ਇਹਦੀ ਜ਼ਮੀਰ ਇਹਨੂੰ ਲਾਂਹ ਤਾਂ ਪਾਉਣ ਲੱਗੀ ਕੀਤੇ ਹੋਏ ਗੁਨਾਹ ਚਲਚੱਤਰ ਬਣ ਕੇ ਅੱਖਾਂ ਸਾਹਮਣੇ ਆ ਗਏ ਕਦੇ ਕਿਸੇ ਦਾ ਨੁਕਸਾਨ ਕਰੀਏ ਨਾ ਕਿਸੇ ਨੂੰ ਗਾਲੀ ਗਲੋਚ ਹੀ ਦੇ ਦਈਏ ਕੋਈ ਥੱਪੜ ਮਾਰ ਦੇਈਏ ਹੋ ਸਕਦਾ ਪਰੇ ਪੰਚਾਇਤ ਵਿੱਚ ਆਪਾਂ ਨੂੰ ਕੋਈ ਹਰਾ ਨਾ ਸਕੇ ਕਈ ਵਾਰ ਮਦੇ ਦਾ ਜ਼ੋਰ ਹੀ ਹੈ ਨਾ ਤਾਂ ਪਿੰਡ 'ਚ

ਪਤਾ ਸ਼ਾਹਜਹਾਨ ਦਾ ਕਤਲ ਕਿਧਰੇ ਆਪਣੇ ਭਾਈਆਂ ਦਾ ਕਤਲ ਕਿਧਰੇ ਆਪਣੀ ਭੈਣ ਦਾ ਆਰਾਦਾ ਕਤਲ ਤੇ ਕਿਧਰੇ ਇਨਸਾਨੀਅਤ ਦਾ ਵੈਰੀ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਤਲ ਵੱਡੇ ਸਹਿਬਜ਼ਾਦਿਆਂ ਦਾ ਛੋਟੇ ਸਹਿਬਜ਼ਾਦਿਆਂ ਦਾ ਕਤਲ ਮਾਤਾ ਗੁਜਰੀ ਦਾ ਕਤਲ ਸਰਮਦ ਫਕੀਰ ਦਾ ਕਤਲ ਬੜੇ ਬੜੇ ਸੰਗੀਤਕਾਰਾਂ ਦਾ ਕਤਲ ਕਈ ਹਿੰਦੂਆਂ ਦੇ ਚੁੱਲ੍ਹੇ ਉਹਨਾਂ ਨੂੰ ਮਿਟਾ ਦਿੱਤਾ। ਤਰ ਕੀਤੇ ਹੋਏ ਪਾਪ ਅਖਾ ਕੇ ਆ ਗਏ। ਇਹ ਸੂਲਾ ਵੰਨ ਇਹਦੇ ਕਰਮ ਝੋਣ ਲੱਗ ਪਏ ਪਾਣੀ ਇਹ ਗੱਲ ਕਹਿੰਦੀ ਹੈ ਪਾਪੀ ਕੋਲਾ ਕਾ ਸਤਾਪ ਜਿਹੜਾ ਪਾਪੀ ਹੈ ਨਾ ਉਹ ਤਪਦਾ ਰਹਿੰਦਾ ਹੈ। ਉਹਨੂੰ ਉਹਦੇ ਪਾਪ ਤੋਂ ਪਾਉਂਦੇ ਨਹੀਂ। ਔਰੰਗਜ਼ੇਬ ਨੂੰ ਇਹਨੂੰ ਝੋਟ ਲੱਗੀ ਹੈ ਜ਼ਫਰਨਾਮੇ ਦੀ ਵੀ ਉਹਨੇ ਨਾ ਆਪਣੇ ਸ਼ਹਿਜ਼ਾਦੇ ਨੂੰ ਚਿੱਠੀ ਲਿਖੀ ਹੈ ਪਛਤਾਵੇ ਵਿੱਚ ਕਹਿੰਦਾ ਅਵਗਣਾ ਤੋਂ ਛੋਟਾ ਮੈਂ ਇਸ ਸੰਸਾਰ ਵਿੱਚ ਆਪਣੇ ਨਾਲ ਕੁਝ ਨਹੀਂ ਲਿਆਇਆ ਅਤੇ ਬਾਪ ਇਕੱਠੇ ਕਰਕੇ ਲੈ ਚਲਿਆ ਹਾਂ ਮੈਂ ਭਾਰੀ ਭੁੱਲਾ کیتیاں ہن آتے پتہ نہیں کی سجا کرے گی مینون نزاد آئی پاری چنتا ہے بے مکتی ملے گی کہ نہیں یہ بڑا مشکل ہے لینا کرنا کیونکہ کرم بڑے مارے گی تھے سورگ ملے گا کہ اندہ آس نہیں ہے دوزک کما کا

ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਸੁਨੇਹਾ ਭੇਜਿਆ ਸੀ ਲਿਖਤੀ ਵੀ ਕਿ ਮੂੰਜ ਬਣੀ ਵੀ ਮੈਨੂੰ ਮਿਲੋ ਆਪਾਂ ਬੈਠ ਕੇ ਵਿਚਾਰ ਕਰਦੇ ਆ ਜੋ ਤੁਹਾਡੇ ਨਾਲ ਤੰਗੂ ਜ਼ੋਰੀ ਹੋਈ ਹੈ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਲਵੇ ਦੇ ਇਲਾਕੇ ਵਿੱਚ ਨੇ ਰਾਮੇ ਆਣੇ ਖਬਰ ਮਿਲ ਗਈ ਵੀ ਨਾਜ਼ਮ ਜ਼ੀਰ ਖਾਂ چمکور دی گڑی دا جنگ ہاریا ہویا دل میں لونگا فردہ ہے فوجہ لے کے ادھر آ رہا ہے یہ تھے پھر کھدرانے دی تابتے بہت بینکر ید دویا ہے یہ تھے بھائی مان سنگھ بھی اور گروہ کے پیارے آنے نزاد ملی ہے ٹوٹی گڑی ہے یہ جنگ پاشا جتے ਜਿੱਤ ਕੇ ਜੰਗ ਸਾਬੂ ਦੀ ਤਲਵੰਡੀ ਗਏ ਉੱਥੇ ਕਮਰ ਕੱਸਾ ਜੰਗ ਦਾ ਖੋਲਿਆ ਤੇ ਨਾਮ ਪੈ ਗਿਆ ਉਸ ਜਗ੍ਹਾ ਦਾ ਦਮ-ਦਮਾ ਸਾਹਿਬ ਦਮ ਲਿਆ ਜੇ ਥੇ ਇੱਥੇ ਸ੍ਰੀ ਆਦ ਗੁਰੂ ਗ੍ਰੰਥ ਸਾਹਿਬ ਦੀ ਬੀੜ ਇੱਕ ਓੰਕਾਰ ਤੋਂ ਰਾਗ ਮਾਲਾ ਤੱਕ ਸੰਪੂਰਨ ਲਿਖਵਾਈ ਭਾਈ ਮਨੀ ਸਿੰਘ ਕੋਲ 9 ਮਹੀਨੇ 9 ਦਿਨ ਲੱਗੇ ਆਪ ਇਸੇ ਪਾਦਸ਼ਾਹ ਹੋਣਾ ਦੱਖਣ ਵੱਲੋਂ ਚੱਲ ਜਾਈਂਦੇ اور چالتے اس لئی نے اکتے سنگتانوں دے دارے دینے نے تارنا ہے دوسرا اورنگ زیب دے ہے اور زفر نامیچ مہاراج نے لکھیا بی اورنگ تیرے سنے ہیں مینوں ملے نے نابشتہ سیدو با گفتن زبان بابایت کے انکار راحت رسال ਮਹਾਰਾਜ ਜੀ ਨੇ ਲਿਖਿਆ ਪੱਤਰ ਵੀ ਮਿਲਿਆ ਤੇ ਰ ਤੇ ਜ਼ੁਬਾਨੀ ਸੁਨੇਹਾ ਵੀ ਮਿਲਿਆ ਹੈ ਉਹਨੇ ਪ੍ਰਚਾਰ ਜੋ ਤੂੰ ਵਾਦਾ ਕੀਤਾ ਹੈ ਹਲੇ ਬਾਦਸ਼ਾਹ ਚੱਲੇ ਨੇ ਮਾਤਾ ਸੁੰਦਰ ਕੌਰ ਉਹਨਾਂ ਨੂੰ ਮੁਖੀਏ ਸਿੰਘਾਂ ਦੇ ਨਾਲ ਦਿੱਲੀ ਨੂੰ ਤੋਰ ਦਿੱਤਾ ਆਪਣੇ ਨਾਲ ਮਾਤਾ ਸਾਹਿਬ ਕੌਰ ਜੀ ਲੈ ਲਏ ਹੋਰ ਸਿੰਘ ਸੇਵਾਦਾਰ ਲੈ ਲਏ ਮਾਤਾ ਭਾਗ ਕੌਰ ਜੀ ਲੈ ਲਏ ਗੁਰਦੇਵ ਸਿਰਸਾ ਬੇਹੋਵਾ ਨੌਮਰ ਮਧੂ ਸਿੰਘਾਣਾ ਪੁਸ਼ਕਰ ਨਰੈਣਾ ਲੰਗਦੇ ਲੰਗਦੇ ਹੁੰਗੇਰ ਗੁਲਾਇਤ ਨਗਰ ਲੰਗ ਗਏ ਹਜੇ ਇਰਾਫ ਦੀ ਪਰਬਤ ਨੂੰ ਪਾਰ ਕਰਕੇ ਭਗੌਰ ਰਾਜਸਥਾਨ ਦੇ ਇਲਾਕੇ ਪਹੁੰਚੇ ਸਨ ਖਬਰ ਮਿਲ ਗਈ ਮਹਾਰਾਜ ਔਰੰਗਜ਼ੇਬ ਦੱਖਣ ਦੇ ਸ਼ਹਿਰ ਅਹਿਮਦ ਨਗਰ ਤੋਂ ਔਰੰਗਾਬਾਦ ਆ ਰਿਹਾ ਸੀ ਪਰ ਜਦੋਂ ਕਿਲਾਪੀਗਾ ਨੇੜੇ ਅਮਾਮਪੁਰੇ ਪਹੁੰਚ ਆਇਆ ਉੱਥੇ ਉਹਦੀ ਮੌਤ ਹੋ ਗਈ। ਤੋਂ ਬਾਦਸ਼ਾਹ ਦੀ ਆਖਰੀ خواہش ਸੀ ਵੀ ਪੀਰ ਖਵਾਜਾ ਸਾਹਿਬ ਦੀ ਜ਼ਿਆਰਤ ਨੇੜੇ ਫਲਤਾਬਾਦ ਨੇੜੇ ਉਹਨੂੰ ਜ਼ਮੀਨ ਦੋਸ਼ ਕੀਤਾ ਜਾਵੇ, ਉਹਦੀ ਕਬਰ ਬਣਾਈ ਜਾਵੇ, ਤੋਂ ਉਹਨੂੰ ਉੱਥੇ ਨੱਬ ਦਿੱਤਾ ਗਿਆ। ਦਰਸ਼ਨਾਂ ਨੂੰ ਤੜਦਾ ਔਰੰਗਜ਼ੇਬ ਦੁਨੀਆ ਤੋਂ ਗਿਆ ਅਣੀ ਚਾਹੁੰਦਾ ਹੈ ਗੁਰੂ ਦੇ ਦਰਸ਼ਨ ਵਡਿਆਂ ਭਾਗਾ ਨਾਲ ਮਿਲਦੇ ਨੇ ਵਡਭਾਗੀ ਗੁਰ ਦਰਸ਼ਨ ਪਾਇਆ ਜੇ ਭਾਗ ਉਕਮਨਾ ਹੁਣ ਦਰਸ਼ਨ ਨਹੀਂ ਮਿਲਦੇ ਜਿਨ ਦਰਸ਼ਨ ਸਤਿਗੁਰ ਸਰਸਪੁਰਖ ਨਾ ਪਾਇਆ ਤੇ ਭਾਗਹੀਨ ਜੰਮਾਰੇ ਉਹ ਭਾਰੀ ਢੇਰ ਲੋਕਾਂ ਨੂੰ ਜਮ੍ਹਾਂ ਦੀ ਮਾਰ ਪੈਂਦੀ ਹੈ 84 ਲੱਖ ਜੂਨਾ ਭੋਗਣੀਆਂ ਪੈਂਦੀਆਂ ਨੇ ਫਿਰ ਜਿਨ੍ਹਾਂ ਨੂੰ ਦਰਸ਼ਨ ਪ੍ਰਾਪਤ ਹੋਇਆ ਕੀ ਮਿਲਿਆ ਦਰਸ਼ਨ ਪੇਖਤ ਭਏ ਪੁਨੀਤਾ ਸਗਲ ਅੰਧਾਰੇ ਭਾਈ ਮੀਤਾ ਉਹਨਾਂ ਨੂੰ ਨਜ਼ਾਤ ਮਿਲਦੀ ਹੈ ਭੁਗਤੀ ਮਿਲਦੀ ਹੈ ਰੋਗਾ ਸੋਗਾ ਤੋਂ 84 ਲੱਖ ਜੂਨਾ ਤੋਂ ਘਰੇ ਮੋਇਆ ਹੈ ਦੁਨੀਆਂ ਦਾ ਈਡਾ تکਬਰੀ ਹੰਕਾਰੀ ਬਾਦਸ਼ਾਹ ਜਿਹੜਾ ਕਦੇ ਨਹੀਂ ਨਿਵਿਆ ਕਦੇ ਨਹੀਂ ਝੁਕਿਆ ਜਿਹਨੂੰ ਕੋਈ ਤਲਵਾਰ ਨਹੀਂ ਕੰਟ ਸਕੀ ਜਿਹਨੂੰ ਕੋਈ ਤੀਰ ਨਹੀਂ ਵੰਨ ਸਕਿਆ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਮਾਰ ੜੀ ਤਿੱਖੀ ਪਈ ਐ ਮਿੱਟੀ 'ਚ ਮਿਲ ਗਿਆ ਪਾਪੀ ਮੂਆ ਗੁਰ ਪ੍ਰਤਾਪਾ ਇਸੇ ਜਫਰਨਾਮਾ ਤੁਸੀਂ ਬਾਬਾ ਬੰਤਾ ਸਿੰਘ ਜੀ ਦੇ ਸੁਣਿਆ ਵਧੀਆ ਕਥਾ ਬਾਚਕ ਨੇ ਤੇ ਜਫਰਨਾਮੇ ਵਿੱਚ ਜੋ ਲਿਖਿਆ ਸੀ ਰੰਗਜੀਤ ਨੂੰ ਗੁਰਬਖਸ਼ ਸਿੰਘ ਮਹਾਰਾਜ ਨੇ ਉਹ ਵੀ ਤੁਸੀਂ ਸੁਣ ਲਿਆ ਇਹ ਵੀਡੀਓ ਆਪ ਵੀ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਦਾ ਸ਼ਬਦ ਜਰੂਰ ਪਾਓ ਸੱਚੀ